ਕਣੀਆਂ ਡਿੱਗਣ ਲੱਗ ਗਈਆਂ ਸੀ, ਕਣੀ ਕਰਾਮਣ ਜਿਹਾ ਹੋਈ ਜਾਂਦਾ। ਦੱਸੋ ਵੀਰੋ ਕਿੱਥੇ ਕਿੱਥੇ ਜ਼ਿਆਦਾ ਮੀਂਹ ਆ ਜਾਂ ਕਿੱਥੇ ਕਣੀਆਂ ਪਈ ਜਾਂਦੀਆਂ ਗੀਆਂ। ਦੇਖੋ ਆਪਣੇ ਝੋਨੇ 'ਚ ਤਾਂ ਜਮਾ ਪਾਣੀ ਹੈ ਨਹੀਂ ਸੀਗਾ ਡੱਕਾ, ਤੇ ਹੁਣ ਥੋੜ੍ਹਾ ਥੋੜ੍ਹਾ ਹੋਏਗਾ। ਇਹਦੇ 'ਚ ਕੱਲ੍ਹ ਲਾਇਆ ਸੀ। ਇਹ ਕੁਛ ਵੀ ਹੈ ਜੀ, ਪਾਣੀ ਕਿੰਨਾ ਹੀ ਲਾਈ ਚੱਲ ਗਏ ਆਪਾਂ। ਐਤਵਾਰ ਨੂੰ, ਸ਼ਨੀਵਾਰ ਨੂੰ ਪਾਣੀ ਲਾਇਆ, ਐਤਵਾਰ ਨੂੰ ਲਾਇਆ, ਸੋਮਵਾਰ, ਮੰਗਲਵਾਰ, ਬੁੱਧਵਾਰ, ਦੋ ਹੀ ਦਿਨ ਟੱਪੇ ਆ, ਪਾਣੀ ਹੈ ਨਹੀਂ ਝੋਨੇ 'ਚ ਭੋਰਾ ਵੀ। ਤੇ ਮੀਂਹ ਬਿਨਾਂ ਨਹੀਂ ਪਾਣੀ ਖੜਦਾ ਜੀ, ਪਰ ਹੁਣ ਮੀਂਹ ਪਿਆ ਗਾ, ਹੁਣ ਮੋਟਰਾਂ ਵੀ ਚੱਲਣਗੀਆਂ ਤਾਂ ਪਾਣੀ ਵੀ ਖੜ ਸਕਦਾ ਤੇ ਬਾਕੀ ਹੋਰ ਵੀ ਆ ਸਕਦਾ। ਹਜੇ ਤਾਂ ਆਈ ਜਾਂਦਾ, ਦੇਖੋ ਕਣੀਆਂ ਡਿੱਗੀ ਦਿਖੀ ਜਾਂਦਾ ਹੋਣਗੀਆਂ, ਦੇਖੋ ਆਈ ਜਾਂਦਾ ਮੀਂਹ ਦਾ, ਆ ਵੀ ਸਕਦਾ, ਵੱਧ ਵੀ ਆ ਸਕਦਾ। ਦੇਖੋ ਜੀ ਝੋਨੇ ਆਪਣੇ ਕੰਡੀਸ਼ਨ ਠੀਕ ਆ ਕੁੱਲ ਮਿਲਾ ਕੇ। ਜਿਹੜੇ ਹਿਸਾਬ ਨਾਲ ਗਰਮੀ ਪਈ ਆ ਉਸ ਹਿਸਾਬ ਨਾਲ ਤਾਂ ਝੋਨੇ ਦੀ ਕੰਡੀਸ਼ਨ ਠੀਕ ਆ। ਬਾਕੀ ਦੱਸਿਓ ਦੋਸਤੋ ਕਿੱਥੇ ਕਿੱਥੇ ਮੀਂਹ ਪਈ ਜਾਂਦਾ ਜਾਂ ਕਿੱਥੇ ਕਿੱਥੇ ਪਿਆ ਗਾ ਰਾਤ। ਆਹ ਦੋ ਦਿਨਾਂ 'ਚ ਮੀਂਹ ਤਾਂ ਬਹੁਤ ਜਗ੍ਹਾ 'ਤੇ ਪਿਆ ਗਾ। ਕੱਲ੍ਹ ਵੀ ਵਰਖਾ ਬਹੁਤ ਸੀਗੀ। ਆਹ ਹੁਣ ਪੰਦਰਾਂ ਸੌ ਨੌ ਦੀ ਫੱਕ ਆ। ਮੋਟਰਾਂ ਦੋਸਤੋ ਬਹੁਤ ਖੜੀਆਂ ਹੋਈਆਂ, ਦੇਖੋ ਦੋ ਉਹ ਖੜੀਆਂ, ਇੱਕ ਆਹ ਖੜੀ, ਦੋ ਆਹ ਖੜੀਆਂ, ਇੱਕ ਉਹ ਪਿੱਛੇ ਆ, ਉਦੋਂ ਪਿੱਛੇ ਆ। ਮੋਟਰਾਂ ਦਾ ਜਮਾਂ ਕਿੱਲੇ ਕਿੱਲੇ ਤੇ ਖੜੀਆਂ, ਪਰ ਹੁਣ ਬੱਦਲਵਾਈ ਹੋ ਜਾਂਦੀ ਹੈ, ਦੋ ਦਿਨ ਹੋ ਗਏ ਚੱਲੀਆਂ ਹੀ ਨਹੀਂ, ਤਾਂ ਹੀ ਪਾਣੀ ਦੀ ਦਿੱਕਤ ਆ ਜਾਂਦੀ ਹੈ। ਜਦੋਂ ਪੂਰਾ ਧੁੱਪ ਨਿਕਲ ਆਉਂਦੀ ਆ ਉਹ ਤਾਂ ਸਾਰੀਆਂ ਚਾਰ ਇੰਚੀ ਦੇਣ ਲੱਗ ਜਾਂਦੀਆਂ, ਚਾਹੇ ਪੰਜ ਦੀ ਹੈ, ਚਾਹੇ ਸਾਢੇ ਸੱਤ ਦੀ, ਚਾਹੇ ਦਸ ਦੀ ਆ, ਉਹ ਭਰੀ ਆਉਂਦੀ ਆ ਪਾਈਪ ਸਾਰੀਆਂ ਦੀ। ਦੇਖੋ ਦੋਸਤੋ ਹੁਣ ਹੁਣ ਤੇਜ਼ ਹੋ ਗਿਆ, ਥੋੜ੍ਹਾ ਜਿਹਾ ਤੇਜ਼ ਹੋ ਗਿਆ। ਦੇਖੋ ਜੀ, ਇਹਦੀਆਂ ਖੜੀਆਂ ਫਾਲ 'ਚ ਤੇਜ਼ ਹੋ ਚੁੱਕੀਆਂ।
ਦੱਸਿਓ ਬਾਈ ਜੀ ਕਿੱਥੇ ਕਿੱਥੇ ਮੀਂਹ ਪਈ ਜਾਂਦਾ ਜਾਂ ਕਿੱਥੇ ਕਿੱਥੇ ਰਾਤ ਪਿਆ ਗਾ। ਇਹਨੇ ਜੇ ਲੰਮੇ ਥਾਂ ਤੇ ਮੀਂਹ ਪਊਗਾ ਤਾਂ ਥੋੜ੍ਹਾ ਗਰਮੀ ਤੋਂ ਵੀ ਰਾਹਤ ਮਿਲੂਗੀ, ਜੇ ਥੋੜ੍ਹੀ ਜਗ੍ਹਾ 'ਚ ਮੀਂਹ ਪਊਗਾ ਤਾਂ ਗਰਮੀ ਵੀ ਨਹੀਂ ਘਟਦੀ, ਕਿਉਂਕਿ ਜਦੋਂ ਮੀਂਹ ਪਏਗਾ ਉਦੋਂ ਬਾਅਦ ਫਿਰ ਗਰਮੀ ਹੋ ਜਾਣੀ ਹੈ। ਦੱਸਿਓ ਵੀਰੋ ਕਿੱਥੇ ਕਿੱਥੇ ਮੀਂਹ ਪਿਆ। ਆਪਣੇ ਤਾਂ ਮੀਂਹ ਪੈ ਰਿਹਾ, ਕਣੀ ਕਰਾਮਣ ਹੋ ਰਿਹਾ ਸਾਢੇ ਪੰਜ ਵਜੇ ਦਾ, ਸਾਢੇ ਪੰਜ ਵਜੇ ਆਉਂਦਾ ਸੀ ਕਣੀਆਂ, ਉਦੋਂ ਬਾਅਦ ਫਿਰ ਆਈਆਂ। ਬਾਕੀ ਦੇਖੋ ਝੋਨਾ ਆਪਣਾ ਇੱਧਰਲਾ ਵੀ ਯਾਰ ਮੀਂਹ ਤੋਂ ਬਿਨਾਂ ਪਾਣੀ ਵੀ ਨਹੀਂ ਖੜਦਾ ਬਾਈ, ਪਾਣੀ ਦਾ ਬਹੁਤ ਉਹ ਹੈਗਾ ਗਾ, ਇੱਕ ਦਿਨ ਜੇ ਲਾ ਤਾ ਦੂਜੇ ਦਿਨ ਨੂੰ ਪਾਣੀ ਸੋਕ ਜਾਂਦਾ ਗਾ। ਉਹ ਤਾਂ ਫਿਰ ਝੋਨਾ ਚੱਲ ਪਿਆ ਹੁਣ, ਸੁੱਕ ਉਹ ਸੋਕਣ ਪੀਣ ਵੀ ਲੱਗ ਗਿਆ ਨਾ ਝੋਨਾ ਪਾਣੀ, ਉਹ ਸੋਕਣ ਵੀ ਲੱਗ ਗਿਆ। ਆਪਾਂ ਨੋਮਨੀ ਗੋਲਡ ਵੀ ਕਰੀ ਸੀ ਮਤਲਬ ਸੋਮਵਾਰ ਨੂੰ, ਉਹਦੇ ਵੀ ਕਣੀਆਂ ਜਿਹੀਆਂ ਆ ਗਈਆਂ। ਅੱਜ ਸਲਾਹ ਸੀ ਵੱਟਾਂ ਤੇ ਕਰਨ ਨੂੰ, ਅੱਜ ਵੀ ਕਣੀਆਂ ਜਿਹੀਆਂ ਆ ਗਈਆਂ। ਚੱਲ ਕੋਈ ਨਹੀਂ, ਕਰਾਂ ਕਣੀਆਂ ਆਉਣ, ਮੀਂਹ ਪਵੇ, ਨੋਮਨੀ ਗੋਲਡ ਤਾਂ ਫੇਰ ਕਰ ਲਾਂਗੇ, ਦੋ ਦਿਨ ਰੁੱਕ ਕੇ ਕਰ ਲਾਂਗੇ। ਦੇਖੋ ਬਾਕੀ ਝੋਨਾ ਦੇਖੋ ਆਪਣਾ, ਹਜੇ ਉਨਾ ਵਧੀਆ ਝੋਨਾ ਚੱਲਿਆ ਨਹੀਂ ਜਿੰਨਾ ਜਿਵੇਂ ਟਾਈਮ ਆ ਝੋਨੇ ਦਾ। ਮਹੀਨਾ ਹੋ ਗਿਆ ਲੱਗੇ ਨੂੰ, ਕਿਸੇ ਨੂੰ ਪੱਚੀ ਦਿਨ ਹੋ ਗਏ, ਕਿਸੇ ਨੂੰ ਮਹੀਨਾ ਹੋ ਗਿਆ, ਕਿਸੇ ਨੂੰ ਇੱਕ ਮਹੀਨਾ ਪੰਜ ਦਿਨ ਹੋ ਗਏ। ਝੋਨਾ ਮੀਂਹ ਦੇ ਕਾਰਨ ਹੀ ਇਹ ਗੱਲ ਹੈ ਨਾ, ਮੀਂਹ ਖੁੱਲ੍ਹ ਕੇ ਨਹੀਂ ਪਿਆ। ਇੱਕ ਮੀਂਹ ਪਿਆ ਸੀ, ਉਹਨੇ ਊਂ ਵੱਟਾਂ ਤੋੜ ਕੇ ਪਾਣੀ ਕੱਢਤਾ ਵਾਹਣ ਚੋਂ, ਪਾਣੀ ਨਿਕਲੀ ਗਿਆ ਫਿਰ ਉਹਦਾ ਐਂ। ਹਾਂਜੀ ਸ਼ਸ਼ੀ ਕੁਮਾਰ ਜੀ, ਵਰਖਾ ਹੋ ਰਹੀ ਹੈ ਕਿ ਨਹੀਂ ਜੀ ਤੁਹਾਡੇ? ਕਿੱਥੋਂ ਮੈਸੇਜ ਕਰ ਰਹੇ ਹੋ ਜੀ? ਬਾਕੀ ਜੀ ਹੁਣ ਆਇਆ ਵੀ ਟਾਈਮ ਆ ਮੀਂਹ ਦਾ, ਤਾਂ ਹੁਣ ਤਾਂ ਜੇ ਮੀਂਹ ਪਊਗਾ ਤਾਂ ਫੇਰ ਹੀ ਅਗਲੇ ਝੋਨੇ ਦੀ ਤਿਆਰੀ ਹੋਊਗੀ, ਜਿਹੜਾ ਆਪਾਂ ਪਛੇਤਾ ਲਾਉਣਾ ਗਾ, ਫੇਰ ਹੀ ਫੱਕਾਂ ਤਿਆਰ ਹੋਣਗੀਆਂ। ਗਰਮੀ 'ਚ ਤਾਂ ਦੇਖੋ ਫੱਕ ਦੇਖੋ ਵਿਚਾਲੋਂ ਪੀਲੀ ਜਿਹੀ ਹੋਈ ਪਈ, ਐਂ ਪੀਲੀਆਂ ਹੋ ਜਾਣਗੀਆਂ। ਬਾਕੀ ਸ਼ਾਮ ਨੂੰ ਸੋਚਦੇ ਹਾਂ ਵੀ ਪਾਣੀ ਲਾਵਾਂਗੇ ਝੋਨੇ ਨੂੰ। ਸ਼ਾਮ ਨੂੰ ਮੋਟਰਾਂ ਖੜ੍ਹ ਜਾਂਦੀਆਂ ਸਾਢੇ ਕੁ ਚਾਰ ਵਜੇ, ਸਾਢੇ ਚਾਰ ਪੰਜ ਵਜੇ ਪਾਣੀ ਲਾਉਣ ਦੀ ਸਲਾਹ ਕਰਦੇ ਹੁੰਦੇ ਹਾਂ। ਦੋ ਢਾਈ ਵਜੇ ਲਾਉਣੇ ਆ ਤਾਂ ਪਾਣੀ ਦਿੱਤਾ ਹੋ ਜਾਂਦਾ। ਵਰਖਾ ਨਾਲ ਤਾਂ ਸਾਰੇ ਮਸਲੇ ਹੱਲ ਹੁੰਦੇ ਜੀ ਜੇ ਵਰਖਾ ਹੋਵੇ ਤਾਂ।
ਦੇਖੋ ਜੀ, ਜ਼ਿਆਦਾ ਲੋੜ ਸੀ ਮੀਂਹ ਦੀ। ਚਲੋ ਪਾਏ ਕਿੰਨਾ ਵੀ ਜਾਵੇ, ਪਰਮਾਤਮਾ ਦੀ ਮਰਜ਼ੀ ਆ, ਥੋੜ੍ਹਾ ਪਏ ਜ਼ਿਆਦਾ ਪਏ, ਮੀਂਹ ਦੀ ਪਰ ਜ਼ਿਆਦਾ ਲੋੜ ਸੀਗੀ। ਝੋਨਾ ਦੇਖੋ ਕਿੰਨਾ ਬਿਰਲਾ, ਹਜੇ ਬੂਝਾ ਮਾਰਨਾ ਸੀਗਾ। ਮੀਂਹ ਪੱਚੀ ਦਿਨ ਹੋ ਗਿਆ ਝੋਨਾ ਲੱਗੇ ਨੂੰ, ਸਾਰਾ ਮੀਂਹ ਦੇ ਕਾਰਨ। ਪਹਿਲਾਂ ਮੀਂਹ ਪਿਆ, ਉਹ ਅੱਠ ਦਿਨ ਪਾਣੀ ਖੜਾ ਰਿਹਾ, ਉਹ ਵੀ ਜ਼ਿਆਦਾਤਰ ਧੱਕਾ ਹੀ ਲਾਇਆ ਉਹਨੇ ਵੀ। ਧੰਨਵਾਦ ਜੀ।